ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਬ੍ਰਹਮ ਗਿਆਨੀ ਕੀ ਸ਼ੋਭਾ ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਨਾਲ ਜਿਹੜੀ ਅੱਜ ਇਹ ਵੀਡੀਓ ਹੈ, ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼। ਮਹਾਂਪੁਰਸ਼ਾਂ ਦੇ ਅੱਜ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ 10 ਅਗਸਤ ਨੂੰ ਮਹਾਂਪੁਰਸ਼ਾਂ ਦਾ ਜਨਮ ਹੋਇਆ ਸੀਗਾ। 10 ਅਗਸਤ 1936 ਨੂੰ ਮਹਾਂਪੁਰਸ਼ਾਂ ਦਾ ਜਿਹੜਾ ਜਨਮ ਹੈ ਸਾਧ ਸੰਗਤ ਜੀਓ, ਉਹ ਨੰਗਲ ਸਰਸਾ ਬਾਬਾ ਜੀ ਦੇ ਨਾਨਕੇ ਘਰ ਹੋਇਆ ਸੀਗਾ। ਤੇ ਜਿਹੜਾ ਬਾਬਾ ਜੀ ਦਾ ਪਿੰਡ ਹੈ ਉਹ ਹੈ ਭਰਤਗੜ੍ਹ। ਉਸ ਧਰਤੀ ਨੂੰ ਵੀ ਅਕਾਲ ਪੁਰਖ ਦੀ ਅਪਾਰ ਕਿਰਪਾ ਸਦਕਾ ਛੇ ਪਾਤਸ਼ਾਹੀਆਂ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਚਰਨਾਂ ਦੀ ਛੋਹ ਪ੍ਰਾਪਤ ਹੈ, ਜੋ ਮਹਾਂਪੁਰਸ਼ਾਂ ਦਾ ਭਰਤਗੜ੍ਹ ਅਸਥਾਨ ਹੈ। ਉਸ ਧਰਤੀ ਤੇ ਮਹਾਂਪੁਰਸ਼ਾਂ ਨੇ ਫਿਰ ਜਦੋਂ ਆ ਕੇ ਸੰਸਾਰ ਦੇ ਵਿੱਚ ਉਸ ਧਰਤੀ ਨੂੰ ਹੋਰ ਭਾਗ ਲਾਏ, ਉਹ ਧਰਤੀ ਹੋਰ ਭਾਗਾਂ ਵਾਲੀ ਹੋ ਗਈ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਜੋ ਪਿਤਾ ਜੀ ਸਨ, ਉਹਨਾਂ ਦਾ ਨਾਮ ਸੀ ਭਾਈ ਮਨਸਾ ਸਿੰਘ। ਮਾਤਾ ਜੀ ਦਾ ਜੋ ਨਾਮ ਸੀ ਮਾਤਾ ਸ਼ਾਂਤੀ ਦੇਵੀ ਜੀ।
ਉਹਨਾਂ ਦੀ ਕੁੱਖੋਂ ਮਹਾਂਪੁਰਸ਼ਾਂ ਨੇ ਜਨਮ ਲਿਆ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ ਚਾਰ ਭਰਾ ਸਨ। ਜਿਹੜੇ ਮਹਾਂਪੁਰਸ਼ਾਂ ਦੇ ਵੱਡੇ ਬ੍ਰਦਰ ਸਨ, ਉਹਨਾਂ ਦਾ ਨਾਮ ਸੀਗਾ ਸੰਗਤ ਜੀ ਸਰਦਾਰ ਜੀਵਨ ਸਿੰਘ ਜੀ, ਜੋ ਕਿ ਬਾਬਾ ਜੀ ਤੋਂ 12 ਸਾਲ ਵੱਡੇ ਸਨ। ਦਿੱਲੀ ਦੇ ਵਿੱਚ ਰਹਿੰਦੇ ਰਹੇ। ਉਹਨਾਂ ਤੋਂ 4 ਸਾਲ ਛੋਟੇ ਸਨ ਸਰਦਾਰ ਸੁਖਦੇਵ ਸਿੰਘ ਜੀ, ਜਿਨ੍ਹਾਂ ਦਾ ਜਨਮ 1 ਜੁਲਾਈ 1928 ਦੇ ਵਿੱਚ ਹੋਇਆ ਸੀਗਾ ਅਤੇ ਰੇਲਵੇ ਵਰਕਸ਼ਾਪ ਜਗਾਧਰੀ ਵਿਖੇ ਫੋਰਮੈਨ ਸਨ। ਉਹ ਕਈ ਵਾਰ ਮਹਾਂਪੁਰਸ਼ਾਂ ਨੂੰ ਮਿਲਣ ਲਈ ਆਉਂਦੇ ਰਹੇ। ਸੰਤ ਬਾਬਾ ਅਜੀਤ ਸਿੰਘ ਜੀ ਸਰਦਾਰ ਸੁਖਦੇਵ ਸਿੰਘ ਜੀ ਤੋਂ 8 ਸਾਲ ਛੋਟੇ ਸਨ। ਬਾਬਾ ਜੀ ਦੇ ਜਿਹੜੇ ਛੋਟੇ ਅਤੇ ਚੌਥੇ ਭਰਾ ਸਨ, ਉਹਨਾਂ ਦਾ ਨਾਮ ਸੀਗਾ ਭਾਈ ਸੰਤੋਖ ਸਿੰਘ। ਬਾਬਾ ਜੀ ਦੇ ਚਾਰ ਭਰਾ ਸਨ, ਬਾਬਾ ਜੀ ਤੀਸਰੇ ਨੰਬਰ ਤੇ ਸਨ। ਬਚਪਨ ਦੇ ਵਿੱਚ ਜਦੋਂ ਇਹਨਾਂ ਦੇ ਵੱਡੇ ਭਰਾ ਦਿੱਲੀ ਸਨ, ਤਾਂ ਦਿੱਲੀ ਦੇ ਵਿੱਚ ਇੱਕ ਸਕੂਲ ਹੈ ਸੰਭਲਦਾਸ ਮੈਮੋਰੀਅਲ ਸਕੂਲ, ਕੋਟਲਾ ਮੁਬਾਰਕਪੁਰ। ਉੱਥੇ ਜਦੋਂ ਮਹਾਂਪੁਰਸ਼ ਪੜ੍ਹਦੇ ਸਨ ਨਾ, ਆਪਣੀ ਆਜ਼ਾਦ ਤਬੀਅਤ ਦੀ ਬਦੌਲਤ ਅਤੇ ਜਨਮ ਤੋਂ ਹੀ ਬ੍ਰਹਮ ਦਾ ਗਿਆਨ ਪ੍ਰਾਪਤ ਹੋਣ ਕਰਕੇ ਦੁਨਿਆਵੀ ਵਿੱਦਿਆ ਗ੍ਰਹਿਣ ਕਰਨਾ ਉਹਨਾਂ ਲਈ ਕੇਵਲ ਇੱਕ ਸੰਸਾਰਿਕ ਰਸਮ ਮਾਤਰ ਹੀ ਸੀ, ਭਾਵ ਕਿ ਇੱਕ ਫਾਰਮੈਲਿਟੀ ਸੀ ਉਹਨਾਂ ਲਈ ਸਕੂਲ ਜਾਣਾ, ਕਿਉਂਕਿ ਉਹਦਾ ਧੁਰ ਦਰਗਾਹ ਤੋਂ ਹੀ ਬ੍ਰਹਮ ਦਾ ਗਿਆਨ ਲੈ ਕੇ ਆਏ ਸਨ। ਇਸ ਲਈ ਸਕੂਲ ਜਾਣਾ ਉਹਨਾਂ ਦੀ ਨਿਯਮਤ ਕਿਰਿਆ ਨਹੀਂ ਸੀ। ਕੋਟਲਾ ਮੁਬਾਰਕਪੁਰ ਵਿੱਚ ਸਕੂਲ ਦੇ ਨੇੜੇ ਇੱਕ ਮੰਦਿਰ ਸੀ, ਜਿੱਥੇ ਬਾਬਾ ਜੀ ਜਾ ਕੇ ਬੈਠ ਜਾਂਦੇ ਸਨ। ਸਕੂਲ ਜਾਣ ਦੀ ਥਾਂ ਮੰਦਿਰ ਦੇ ਜਿਹੜੇ ਪੁਜਾਰੀ ਸੀ, ਉਹਨਾਂ ਦੇ ਨਾਲ ਨਾ ਰੱਬ ਦੀਆਂ ਗੱਲਾਂ ਕਰਨੀਆਂ ਤੇ ਘਰ ਮੁੜ ਆਉਂਦੇ ਸਨ। ਮੰਦਿਰ ਦੇ ਜਿਹੜੇ ਪੰਡਿਤ ਸੀ, ਉਹਨਾਂ ਦਾ ਵੀ ਬਹੁਤ ਬਾਬਾ ਜੀ ਦਾ ਉਹ ਸਤਿਕਾਰ ਕਰਦੇ ਸਨ। ਇੱਕ ਸਮਾਂ ਆਇਆ ਜਦੋਂ ਮਹਾਂਪੁਰਸ਼ ਹੰਸਾਲੀ ਸਾਹਿਬ ਆ ਗਏ ਨਾ, ਬਾਅਦ ਦੇ ਵਿੱਚ ਮਹਾਂਪੁਰਸ਼ ਉਸ ਸਕੂਲ ਦੇ ਚੇਅਰਮੈਨ ਬੱਤਰਾ ਸਾਹਿਬ ਰਾਹੀਂ ਸਕੂਲ ਦੇ ਲਈ ਅਤੇ ਉਹੀ ਮੰਦਿਰ ਜਿਹੜਾ ਦਿੱਲੀ ਸੀਗਾ, ਉਹਦੇ ਲਈ ਮਹਾਂਪੁਰਸ਼ ਫਿਰ ਇੱਥੋਂ ਕਾਫੀ ਸੇਵਾ ਭੇਜਦੇ ਰਹੇ। ਬਾਬਾ ਜੀ ਦੇ ਜਿਹੜੇ ਵੱਡੇ ਭਰਾ ਸੀ ਨਾ ਸਰਦਾਰ ਜੀਵਨ ਸਿੰਘ ਜੀ, ਉਹਨਾਂ ਨੂੰ ਮਹਾਂਪੁਰਸ਼ਾਂ ਦਾ ਵਤੀਰਾ ਚੰਗਾ ਨਹੀਂ ਲੱਗਦਾ ਸੀਗਾ ਵੀ ਇਹ ਸਕੂਲ ਨਹੀਂ ਜਾਂਦਾ ਤੇ ਪੁਜਾਰੀਆਂ ਦੇ ਕੋਲ ਜਾ ਕੇ ਉਹਨਾਂ ਨਾਲ ਗੱਲਾਂ ਕਰਕੇ ਵਾਪਸ ਆ ਜਾਂਦਾ।
ਤਾਂ ਇਹ ਵੀ ਸੰਸਾਰ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਗਿਆਨ ਹੁੰਦਾ ਹੈ। ਕਿਸੇ ਨੂੰ ਹੀ ਅਸਲੀ ਸੰਤ ਦੀ, ਮਹਾਂਪੁਰਸ਼ ਦੀ, ਬ੍ਰਹਮ ਗਿਆਨੀ ਦੀ ਪਛਾਣ ਹੁੰਦੀ ਹੈ। ਨਹੀਂ ਤਾਂ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਹਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਹਾਂਪੁਰਸ਼ਾਂ ਦੇ ਨਾਲ ਹੀ ਕੱਢ ਦਿੰਦੇ ਹਨ, ਪਰ ਕੋਈ ਵਿਰਲੇ ਹੀ ਹੁੰਦੇ ਹਨ ਜਿਹੜੇ ਉਹਨਾਂ ਦੀ ਰਮਜ਼ ਨੂੰ ਪਛਾਣਦੇ ਹਨ ਕਿ ਮਹਾਂਪੁਰਸ਼ ਕੀ ਸੀ, ਕੀ ਹਨ, ਤੇ ਅਸੀਂ ਲਾਹਾ ਕਿੰਨਾ ਕੁ ਲਿਆ ਤੇ ਕਿੰਨਾ ਕੁ ਅਸੀਂ ਅਮਲ ਕਮਾਇਆ। ਤਾਂ ਉਹਨਾਂ ਦੇ ਭਰਾ ਨੇ ਸਹਿਜੇ ਹੀ ਵਚਨ ਕਰ ਦਿੱਤੇ ਬਾਬਾ ਜੀ ਨੂੰ, ਕਹਿੰਦੇ ਵੀ ਤੂੰ ਸ਼ੁਦਾਈ ਹੋ ਗਿਆ, ਸਕੂਲ ਨਹੀਂ ਜਾਂਦਾ। ਤਾਂ ਅੱਗੋਂ ਮਹਾਂਪੁਰਖਾਂ ਨੇ ਸਹਿਜ ਵਿੱਚ ਹੀ ਬਚਨ ਕਰ ਦਿੱਤੇ ਕਿ ਮੈਂ ਤਾਂ ਸ਼ੁਦਾਈ ਨਹੀਂ, ਹਾਂ ਕਿਤੇ ਤੂੰ ਨਾ ਸ਼ੁਦਾਈ ਹੋ ਜਾਈਂ। ਮੈਂ ਤਾਂ ਸ਼ੁਦਾਈ ਨਹੀਂ, ਹਾਂ ਕਿਤੇ ਤੂੰ ਨਾ ਸ਼ੁਦਾਈ ਹੋ ਜਾਈਂ। ਸਾਧ ਸੰਗਤ ਜੀਓ, ਸਮਾਂ ਪਾ ਕੇ ਸਰਦਾਰ ਜੀਵਨ ਸਿੰਘ ਜੀ ਸੱਚਮੁੱਚ ਹੀ ਆਪਣੀ ਸੁੱਧ ਬੁੱਧ ਖੋ ਬੈਠੇ, ਆਪਣੇ ਆਪ ਤੋਂ ਬੇਖਬਰ ਹੋ ਗਏ। ਅਜਿਹੀ ਹਾਲਤ ਦੇ ਵਿੱਚ ਉਹਨਾਂ ਦੀ ਬੇਟੀ ਜਦੋਂ ਮਹਾਂਪੁਰਸ਼ ਹੰਸਾਲੀ ਸਾਹਿਬ ਸੀਗੇ ਤਾਂ ਮਹਾਂਪੁਰਸ਼ਾਂ ਦੇ ਕੋਲ, ਹੰਸਾਲੀ ਵਾਲੇ ਬਾਬਾ ਜੀ ਕੋਲ ਫਰਿਆਦ ਲੈ ਕੇ ਆਏ ਕਿ ਬਾਬਾ ਜੀ, ਇਹ ਆਪ ਜੀ ਦੇ ਵੱਡੇ ਭਰਾ ਹਨ ਤੇ ਆਪਣੀ ਸੁੱਧ ਬੁੱਧ ਖੋ ਬੈਠੇ ਹਨ। ਤਾਂ ਮਹਾਂਪੁਰਸ਼ਾਂ ਨੇ ਬਚਨ ਕੀਤੇ ਕਿ ਭਾਈ ਅਸੀਂ ਤਾਂ ਇਹਨਾਂ ਨੂੰ ਜਾਣਦੇ ਹੀ ਨਹੀਂ, ਇਹ ਕੌਣ ਹਨ? ਕਿਉਂਕਿ ਮਹਾਂਪੁਰਸ਼ ਖੂਨ ਦੇ ਰਿਸ਼ਤਿਆਂ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੰਦੇ ਸੀ। ਉਹਨਾਂ ਦਾ ਜਿਹੜਾ ਧਿਆਨ ਸੀ, ਜੋ ਉਹਨਾਂ ਦੀ ਬਿਰਤੀ ਸੀ, ਉਹਨਾਂ ਦਾ ਪਿਆਰ ਸੀ ਗੁਰਬਾਣੀ ਦੇ ਰਸੀਆਂ ਨਾਲ, ਰੰਗੀਆਂ ਰੂਹਾਂ ਦੇ ਨਾਲ, ਬੰਦਗੀ ਕਰਨ ਵਾਲਿਆਂ ਨਾਲ, ਰਾਗੀਆਂ ਨਾਲ, ਪਾਠੀਆਂ ਨਾਲ, ਕਥਾਵਾਚਕਾਂ ਨਾਲ, ਜਿਹੜੇ ਗੁਰੂ ਦੀ ਬਾਤ ਪਾਉਂਦੇ ਸਨ, ਗੁਰੂ ਦੀ ਗੱਲ ਕਰਦੇ ਸਨ, ਉਹਨਾਂ ਦੇ ਨਾਲ ਬਾਬਾ ਜੀ ਦਾ ਪਿਆਰ ਸੀ। ਉਹਨਾਂ ਨੂੰ ਹੀ ਉਹ ਆਪਣਾ ਪਰਿਵਾਰ ਮੰਨਦੇ ਸੀਗੇ। ਤਾਂ ਸਾਧ ਸੰਗਤ ਜੀਓ, ਇਹ ਪਹਿਚਾਣ ਕਰਨੀ ਵੀ ਕਿਸੇ ਵਿਰਲੇ ਨੂੰ ਹੀ ਸਮਝ ਆਉਂਦੀ ਹੈ ਕਿ ਮਹਾਂਪੁਰਸ਼ ਕੀ ਹਨ, ਉਹਨਾਂ ਦੀਆਂ ਰਮਜ਼ਾਂ ਨੂੰ ਸਮਝਣਾ, ਉਹਨਾਂ ਦੇ ਜੋ ਉਹ ਬਚਨ ਕਰਦੇ ਹਨ ਉਹਨਾਂ ਨੂੰ ਕਮਾਉਣਾ, ਇਹ ਸਾਧ ਸੰਗਤ ਜੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਹੁਣ ਅਕਸਰ ਹੀ ਆਪਾਂ ਕਹਿੰਦੇ ਹਾਂ ਕਿ ਸਾਨੂੰ ਤਾਂ ਮਹਾਂਪੁਰਸ਼ਾਂ ਬਾਰੇ ਪਤਾ ਹੀ ਨਹੀਂ ਲੱਗਿਆ, ਅਸੀਂ ਤਾਂ ਇੱਥੇ ਹੀ ਰਹਿੰਦੇ ਸੀ ਪੰਜਾਬ 'ਚ। ਬਾਹਰਲੇ ਕਹਿੰਦੇ ਨੇ ਜਿਹੜੇ ਫੋਰਨ ਕੰਟਰੀਆਂ 'ਚ ਬੈਠੇ ਨੇ, ਅਸੀਂ ਤਾਂ ਭਾਈ ਸਾਹਿਬ ਇੰਨੀ ਵਾਰੀ ਗੇੜਾ ਮਾਰਿਆ ਪੰਜਾਬ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ। ਹੰਸਾਲੀ ਵਾਲੇ ਮਹਾਂਪੁਰਸ਼ ਇੱਥੇ ਰਹਿੰਦੇ ਨੇ ਫਤਿਹਗੜ੍ਹ ਸਾਹਿਬ, ਗੰਡੂ ਵਾਲੇ ਮਹਾਂਪੁਰਸ਼ ਇੱਥੇ ਰਹਿੰਦੇ ਨੇ, ਸਾਨੂੰ ਤਾਂ ਕਿਸੇ ਨੇ ਦੱਸਿਆ ਹੀ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਸੰਗਤ ਜੀ, ਇਹ ਬਿਨਾਂ ਭਾਗਾਂ ਤੋਂ ਮਹਾਂਪੁਰਸ਼ਾਂ ਦੇ ਦਰਸ਼ਨ ਨਹੀਂ ਹੁੰਦੇ। ਬ੍ਰਹਮ ਗਿਆਨੀ ਕਾ ਦਰਸ਼ ਬੜਭਾਗੀ ਪਾਈਐ। ਬ੍ਰਹਮ ਗਿਆਨੀ ਦਾ ਜਿਹੜਾ ਦਰਸ਼ਨ ਹੁੰਦਾ ਹੈ, ਦੀਦਾਰ ਹੁੰਦੇ ਨੇ, ਉਹਨਾਂ ਦੀ ਝਲਕ ਦੇਖਣੀ, ਇਹ ਵੀ ਕਿਸੇ ਭਾਗਾਂ ਵਾਲੇ ਦੇ ਹਿੱਸੇ ਆਉਂਦੀ। ਹਰ ਕੋਈ ਇਨਸਾਨ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਦਾ। ਤੇ ਮਹਾਂਪੁਰਸ਼ ਖੁਦ ਕਹਿੰਦੇ ਸਨ ਕਿ ਭਾਈ ਸਾਡੇ ਹੁਕਮ ਤੋਂ ਬਿਨਾਂ ਤਾਂ ਹੰਸਾਲੀ ਸਾਹਿਬ ਕੀੜੀ ਵੀ ਨਹੀਂ ਆ ਸਕਦੀ। ਤੇ ਇਹ ਵੀ ਕਹਿੰਦੇ ਸਨ ਕਿ ਭਾਈ ਸਾਡੇ ਕੋਲ ਕੀ ਹੈ, ਸਾਡੇ ਨਾਲ ਤਾਂ ਕੀੜੀ ਚੰਗੀ ਹੈ, ਜਿਹੜਾ ਆਪਣਾ ਕਰਕੇ ਆਪ ਖਾਂਦੀ ਹੈ। ਭਾਈ ਅਸੀਂ ਤਾਂ ਸੰਗਤ ਦਾ ਦਿੱਤਾ ਖਾ ਰਹੇ ਹਾਂ ਤੇ ਪਾ ਰਹੇ ਹਾਂ। ਇਸ ਕਰਕੇ ਆਪ ਜੀ ਨੇ ਦੇਖਿਆ ਹੋਣਾ ਸਾਧ ਸੰਗਤ ਜੀ, ਬਾਬਾ ਜੀ ਦੀਆਂ ਜਿਹੜੀਆਂ ਜੇਬਾਂ ਸੀ ਨੋਟਾਂ ਦੇ ਨਾਲ ਭਰੀਆਂ ਰਹਿੰਦੀਆਂ ਸੀ। ਜਿੱਥੇ ਵੀ ਬਾਬਾ ਜੀ ਨੇ ਜਾਣਾ, ਕਿਸੇ ਦੇ ਘਰ ਜਾਣਾ, ਸਕੂਲ ਜਾਣਾ, ਕਿਤੇ ਯੂਨੀਵਰਸਿਟੀ, ਮੰਦਰ, ਮਸਜਿਦ, ਗਊਸ਼ਾਲਾ, ਬਾਬਾ ਜੀ ਨੇ ਫਿਰ ਖੁੱਲ੍ਹਾ ਗੱਫਾ ਵਰਤਾਉਣਾ, ਖੁੱਲ੍ਹੇ ਪੈਸੇ ਦੇ ਆਉਣੇ ਵੀ ਭਾਈ ਸੇਵਾ ਚਲਾ ਲਿਓ। ਸਕੂਲ ਵਾਲਿਆਂ ਨੂੰ ਕਹਿਣਾ ਭਾਈ ਬੱਚਿਆਂ ਦੇ ਲਈ ਕੋਈ ਵਧੀਆ ਚੀਜ਼ ਲੈ ਦਿਓ। ਸਕੂਲ ਦੀਆਂ ਬਾਬਾ ਜੀ ਨੇ ਕਈ ਸਕੂਲ ਵੀ ਬਣਵਾਏ ਵਿੱਦਿਆ ਦੇ ਲਈ। ਸੋ ਉਹ ਸੁਭਾਅ ਸੀ ਮਹਾਂਪੁਰਸ਼ਾਂ ਦਾ ਪਰਉਪਕਾਰੀ, ਪਰਉਪਕਾਰ ਕਰਨਾ। ਤੇ ਉਹ ਤਾਂ ਅੱਜ ਵੀ ਹਾਜ਼ਰ ਨਾਜ਼ਰ ਨੇ, ਕਿਉਂਕਿ ਗੁਰਬਾਣੀ ਕਹਿੰਦੀ ਹੈ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਕਹਿੰਦੇ ਜਿਹੜੇ ਭਾਈ ਬ੍ਰਹਮ ਗਿਆਨੀ ਹੁੰਦੇ ਨੇ ਨਾ, ਰੰਗੀਆਂ ਰੂਹਾਂ ਹੁੰਦੀਆਂ ਨੇ ਅਕਾਲ ਪੁਰਖ ਦੇ ਵੱਲੋਂ ਭੇਜੀਆਂ ਹੋਈਆਂ, ਉਹ ਕਦੇ ਨਹੀਂ ਜਾਂਦੀਆਂ ਸੰਸਾਰ ਤੋਂ, ਹਮੇਸ਼ਾ ਹੀ ਇੱਥੇ ਹੀ ਰਹਿੰਦੀਆਂ ਨੇ। ਸਰੀਰ ਭਾਵੇਂ ਚਲਿਆ ਜਾਵੇ, ਪਰ ਸੂਖਸ਼ਮ ਰੂਪ ਦੇ ਵਿੱਚ ਜੇ ਤੁਸੀਂ ਮਹਿਸੂਸ ਕਰੋਗੇ, ਉਹਨਾਂ ਅੱਗੇ ਬੇਨਤੀ ਕਰੋਗੇ, ਉਹਨਾਂ ਨੂੰ ਪਿਆਰ ਕਰੋਗੇ ਨਾ, ਉਹ ਕਿਤੇ ਵੀ ਨਹੀਂ ਜਾਂਦੇ, ਉਹ ਤੁਹਾਡੇ ਨਾਲ ਹੀ ਰਹਿੰਦੇ ਨੇ। ਪਰ ਸ਼ਰਤ ਹੈ ਕਿ ਉਹਨਾਂ ਦੀ ਕਿਤੇ ਸਮਝ ਆ ਜਾਵੇ, ਉਸ ਹੱਦ ਤੱਕ ਉਨੀ ਭਾਵਨਾ ਤੇ ਸ਼ਰਧਾ ਬਣ ਜਾਵੇ, ਫਿਰ ਤਾਂ ਸੰਗਤ ਜੀ ਕਿਤੇ ਜਾਣ ਦੀ ਲੋੜ ਹੀ ਨਹੀਂ। ਸੋ ਠਾਠਾਂ ਮਾਰਦਾ ਇਕੱਠ ਸੰਗਤ ਦਾ, ਕਹਿਣ ਸੁਣਨ ਤੋਂ ਪਰੇ। ਸਾਹਮਣੇ ਦੇਖ ਰਹੇ ਹੋ ਸਟੇਡੀਅਮ ਹੈ ਪੂਰਾ, ਪੂਰਾ ਸਟੇਡੀਅਮ ਗੱਡੀਆਂ ਦੇ ਨਾਲ ਭਰ ਗਿਆ ਸੀ, ਗੱਡੀ ਖੜ੍ਹਾਉਣ ਦੀ ਜਗ੍ਹਾ ਨਹੀਂ ਸੀ। ਐਡਾ ਬੜਾ ਬਾਬਾ ਜੀ ਨੇ ਸਟੇਡੀਅਮ ਬਣਾਇਆ ਸੀ। ਉਸ ਤੋਂ ਅੱਗੇ ਜਿਹੜੀ ਪਾਰਕਿੰਗ ਆ, ਇਹ ਰੋਮਾਣਾ ਸਾਹਿਬ ਦੇ ਨਾਲ ਪਾਰਕਿੰਗ ਆ, ਉਹ ਹੰਸਾਲੀ ਸਾਹਿਬ ਦੇ ਨਾਲ ਪਾਰਕਿੰਗ ਸੀ। ਲੱਖਾਂ ਕਰੋੜਾਂ ਸੰਗਤਾਂ, ਇੰਨੀ ਕਮਾਈ ਮਹਾਂਪੁਰਸ਼ਾਂ ਦੀ, ਇੰਨੀ ਬੰਦਗੀ। ਸਾਡੇ ਨਾਲ ਤਾਂ ਦੋ ਬੰਦੇ ਨਹੀਂ ਤੁਰਦੇ। ਫੋਨ ਕਰ ਕਰਕੇ ਅਸੀਂ ਹੰਭ ਜਾਂਦੇ ਹਾਂ ਵੀ ਭਾਈ ਤੂੰ ਸਾਡੇ ਨਾਲ ਗੁਰੂ ਘਰ ਚੱਲੇਗਾ? ਉਹ ਨਹੀਂ ਵੀਰ, ਮੇਰੇ ਕੋਲ ਤਾਂ ਟਾਈਮ ਨਹੀਂ, ਮੇਰੇ ਕੋਲ ਤਾਂ ਸਮਾਂ ਨਹੀਂ, ਮੇਰਾ ਤਾਂ ਆਹ ਕੰਮ ਹੈ, ਇਹ ਕੰਮ ਹੈ। ਸੰਗਤ ਜੀ, ਇਹ ਦਰਸ਼ਨ ਬੜਭਾਗੀਆਂ ਨੂੰ ਮਿਲਦੇ ਨੇ, ਵੱਡੇ ਭਾਗਾਂ ਨੂੰ ਮਿਲਦੇ ਨੇ। ਕੋਸ਼ਿਸ਼ ਕਰਿਆ ਕਰੋ ਸਾਲ ਦੇ ਵਿੱਚ ਇੱਕ ਦਿਨ ਜਦੋਂ ਵੀ ਆਪਣੇ ਕਿਸੇ ਵੀ ਗੁਰੂ ਮਹਾਰਾਜ, ਦਸੇ ਪਾਤਸ਼ਾਹੀਆਂ ਭਗਤਾਂ ਦਾ, ਗੁਰੂਆਂ ਪੀਰਾਂ ਦਾ ਜਨਮ ਦਿਨ, ਪ੍ਰਕਾਸ਼ ਪੁਰਬ ਆਵੇ ਨਾ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਜਿਹੜੇ ਵੀ ਗੁਰੂ ਘਰਾਂ 'ਚ ਰਹਿੰਦੇ ਹੋ ਸੰਗਤ ਜੀ, ਨੇੜੇ ਤੇੜੇ ਤੁਹਾਡੇ ਘਰ ਦੇ ਗੁਰੂ ਘਰ ਹੈ, ਉਹਨਾਂ ਦੀ ਯਾਦ ਦੇ ਲਈ ਜ਼ਰੂਰ ਹਾਜ਼ਰੀ ਭਰਿਆ ਕਰੋ। ਉੱਥੇ ਜਾ ਕੇ ਗੁਰੂ ਮਹਾਰਾਜ ਲਈ ਨਾ ਜਪਜੀ ਸਾਹਿਬ ਦਾ ਪਾਠ ਇੱਕ ਕਰ ਦਿਆ ਕਰੋ, ਚਾਹੇ ਵੀ ਮਹਾਰਾਜ ਤੁਹਾਡਾ ਅੱਜ ਜਨਮ ਦਿਨ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਜੀਓ, ਤੁਹਾਡੇ ਲਈ ਮੈਂ ਇੱਕ ਜਾਪ ਕੀਤਾ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ, ਐਵੇਂ ਕਹਿ ਦਿਆ ਕਰੋ। ਖੁਸ਼ੀਆਂ ਦੇਖਿਓ ਫਿਰ, ਫਿਰ ਜ਼ਿੰਦਗੀ ਦੇ ਵਿੱਚ ਰੰਗਤ ਦੇਖਿਓ ਸਾਧ ਸੰਗਤ ਜੀ, ਕਿੰਨਾ ਰੰਗ ਚੜ੍ਹਦਾ। ਇਹ ਪਿਆਰ ਆ ਆਪਣਾ ਗੁਰੂ ਪ੍ਰਤੀ, ਮਹਾਂਪੁਰਸ਼ਾਂ ਪ੍ਰਤੀ। ਸੋ ਇਸ ਤਰ੍ਹਾਂ ਜ਼ਰੂਰ ਕਰਿਆ ਕਰੋ। ਹਰ ਤਰ੍ਹਾਂ ਦਾ ਪਕਵਾਨ ਸੀਗਾ ਲੰਗਰ ਦੇ ਵਿੱਚ, ਦੇਸੀ ਘਿਓ ਦਾ ਸੀਗਾ, ਤਾਂ ਕਿ ਜਿਹੜੀਆਂ ਸੰਗਤਾਂ ਨੇੜੇ ਤੋਂ, ਦੂਰ ਤੋਂ, ਵਿਦੇਸ਼ਾਂ ਤੋਂ ਬਹੁਤ ਸੰਗਤ ਆਈ ਹੋਈ ਸੀ। ਜਿਹੜੇ ਪਿਆਰ ਕਰਨ ਵਾਲੇ ਨੇ ਉਹ ਤਾਂ ਫਿਰ ਜਿੱਥੇ ਮਰਜ਼ੀ ਬੈਠੇ ਹੋਣ ਸੰਗਤ ਜੀ, ਉਹਨਾਂ ਦਾ ਤਾਂ ਧਿਆਨ ਹੀ ਫਿਰ ਇੱਧਰ ਹੁੰਦਾ ਹੈ ਵੀ ਇੱਕ ਸਾਲ ਦੇ ਵਿੱਚ ਇੱਕ ਦਿਨ ਆਉਂਦਾ ਹੈ ਬਾਬਾ ਜੀ ਦਾ, ਮੈਂ ਜ਼ਰੂਰ ਜਾਣਾ ਹੈ ਹੰਸਾਲੀ ਸਾਹਿਬ, ਰੋਮਾਣਾ ਸਾਹਿਬ, ਉੱਥੇ ਨਮਸਕਾਰ ਕਰਨੀ ਹੈ ਮਹਾਂਪੁਰਸ਼ਾਂ ਨੂੰ, ਉਹਨਾਂ ਨੂੰ ਯਾਦ ਕਰਨਾ ਹੈ। ਇਹ ਵੀ ਕੋਈ ਕਿਰਪਾ ਹੋਵੇ ਉਹੀ ਲਾਹਾ ਲੈ ਸਕਦਾ ਹੈ। ਕਈ ਵਾਰੀ ਨੇੜੇ ਵਾਲੇ ਖਾਲੀ ਰਹਿ ਜਾਂਦੇ ਨੇ, ਦੂਰ ਦੁਰਾਂਡੇ ਤੋਂ ਆ ਕੇ ਸੰਗਤ ਲਾਹਾ ਲੈ ਜਾਂਦੀ ਹੈ। ਹਰ ਤਰ੍ਹਾਂ ਦੇ ਪਕਵਾਨ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਸੰਗਤਾਂ ਪਿਆਰ ਵਾਲੀਆਂ, ਜੋ ਪਿਆਰ ਵਾਲੀਆਂ ਰੂਹਾਂ ਨੇ, ਜੋ ਬਾਬਾ ਜੀ ਨੂੰ ਪਿਆਰ ਕਰਦੀਆਂ ਨੇ, ਬਾਬਾ ਜੀ ਦੇ ਹੁੰਦੇ ਸੰਗਤ ਜਿਹੜੀ ਆਉਂਦੀ ਸੀ, ਅੱਗੋਂ ਪਤਾ ਨਹੀਂ ਕਿੰਨੇ ਕਿੰਨੇ ਪਰਿਵਾਰ ਜੁੜੇ ਹੋਏ ਹਨ। ਰੌਣਕ ਮੇਲਾ, ਇੰਨੀਆਂ ਰੌਣਕਾਂ, ਇੰਨਾ ਪਿਆਰ ਸੰਗਤਾਂ ਦਾ, ਇਹ ਇਕੱਠ ਸਬੂਤ ਦਿੰਦਾ ਹੈ ਕਿ ਮਹਾਂਪੁਰਸ਼ਾਂ ਦੀ ਕਮਾਈ ਸੀ ਜੋ। ਤੁਸੀਂ ਇੱਥੇ ਰੋਕ ਕੇ ਜਿਹਨੂੰ ਮਰਜ਼ੀ ਪੁੱਛ ਲਵੋ, ਭਾਈ ਸਾਹਿਬ, ਭੈਣ ਜੀ, ਵੀਰ ਜੀ, ਬਾਬਾ ਜੀ, ਤੁਸੀਂ ਆਏ ਹੋ, ਪਹਿਲਾਂ ਵੀ ਆਏ ਸੀ, ਕਦੋਂ ਤੋਂ ਆਉਂਦੇ ਹੋ? ਕੋਈ ਨਾ ਕੋਈ ਜ਼ਰੂਰ ਤੁਹਾਨੂੰ ਦੱਸਣਗੇ ਇਸ ਤਰ੍ਹਾਂ, ਭਾਈ ਮੈਂ ਆਇਆ ਸੀ ਬਾਬਾ ਜੀ ਕੋਲ, ਉਹਨਾਂ ਨੇ ਮੈਨੂੰ ਪਾਠ ਦਿੱਤਾ, ਮੈਂ ਇੱਥੇ ਅਰਦਾਸ ਕਰਕੇ ਗਿਆ। ਬੜੀਆਂ ਗੱਲਾਂ ਨੇ ਸੰਗਤ ਜੀ, ਬੜੇ ਬਚਨ ਨੇ ਮਹਾਂਪੁਰਸ਼ਾਂ ਦੇ। ਬਾਕੀ ਲਾਹਾ ਕਰਮਾਂ ਵਾਲਿਆਂ ਨੂੰ ਹੀ ਮਿਲਦਾ ਹੈ। ਕੋਸ਼ਿਸ਼ ਕਰਿਆ ਕਰੋ, ਜਿਹੜੇ ਦਿਨ ਆਉਂਦੇ ਨੇ, ਆਪ ਜੀ ਹਾਜ਼ਰੀ ਜ਼ਰੂਰ ਭਰਿਆ ਕਰੋ, ਕਿਉਂਕਿ ਮਹਾਂਪੁਰਸ਼ ਤਾਂ ਕਈ ਵਾਰੀ ਇਹ ਵੀ ਬਚਨ ਕਰ ਦਿੰਦੇ ਸੀਗੇ, ਜੇ ਕੋਈ ਜ਼ਿਆਦਾ ਦੂਰੋਂ ਆਉਂਦਾ ਸੀ, ਭਾਈ ਉੱਥੇ ਹੀ ਮੱਥਾ ਟੇਕ ਲਿਆ ਕਰੋ ਸ਼ਰਧਾ ਨਾਲ, ਉੱਥੇ ਹੀ ਪਾਠ ਕਰ ਦਿਆ ਕਰੋ ਭਾਈ। ਇਹ ਵੀ ਬਚਨ ਕਮਾਏ ਨੇ ਕਈਆਂ ਨੇ, ਜਿਨ੍ਹਾਂ ਨੇ ਇੱਕ ਵਾਰੀ ਆ ਕੇ ਇੰਨਾ ਕੁਛ ਲੈ ਗਿਆ, ਇੰਨਾ ਕੁ ਕੁਛ ਪ੍ਰਾਪਤ ਕਰ ਲਿਆ, ਬਾਬਾ ਜੀ ਦੀ ਖੁਸ਼ੀ ਲੈ ਲਈ ਮਹਾਂਪੁਰਸ਼ਾਂ ਦੀ, ਤੇ ਮੁੜ ਕੇ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪਈ। ਕਿਉਂਕਿ ਦਰਸ਼ਨਾਂ ਦੇ ਵਿੱਚ ਖਿੱਚ ਇੰਨੀ ਸੀ ਮਹਾਂਪੁਰਸ਼ਾਂ ਦੇ ਵੀ ਜਿਹੜਾ ਇੱਕ ਵਾਰੀ ਆ ਜਾਂਦਾ ਸੀ ਉਹ ਫਿਰ ਉਹਨਾਂ ਦਾ ਹੀ ਬਣ ਕੇ ਰਹਿ ਜਾਂਦਾ ਸੀਗਾ। ਸੋ ਸਤਿਗੁਰੂ ਦਾ ਸ਼ੁਕਰ ਹੈ, ਮਹਾਂਪੁਰਸ਼ਾਂ ਨੇ ਸਾਨੂੰ ਜਿੰਨੀ ਕੁ ਸੋਝੀ ਬਖਸ਼ੀ, ਮਹਾਰਾਜ ਨੇ ਆਪ ਹੀ ਸਾਡੇ ਕੋਲੋਂ ਸੇਵਾ ਕਰਾਈ, ਆਪ ਹੀ ਮਹਾਂਪੁਰਸ਼ਾਂ ਨੂੰ ਲੈ ਕੇ ਗਏ, ਸਾਰਾ ਕਾਰਜ ਉਹਨਾਂ ਨੇ ਸਾਡੇ ਤੋਂ ਆਪ ਹੀ ਕਰਾਇਆ। ਅਸੀਂ ਤਾਂ ਰੋਮ ਰੋਮ ਕਰਜ਼ਦਾਰ ਹਾਂ ਮਹਾਂਪੁਰਸ਼ਾਂ ਦੇ, ਜਿਨ੍ਹਾਂ ਨੇ ਸਾਨੂੰ ਇੰਨੀ ਕੁ ਸੋਝੀ ਪਾ ਦਿੱਤੀ ਕਿ ਜਿਹੜਾ ਸਮਾਂ ਹੈ ਉਹਨੂੰ ਸਤਿਗੁਰ ਕਿਰਪਾ ਕਰ ਦੇਣ, ਸਾਂਭਣ ਦੀ ਜਾਚ ਆ ਜਾਵੇ। ਮਹਾਂਪੁਰਸ਼ਾਂ ਨੇ ਕਿਰਪਾ ਕੀਤੀ, ਕਥਾ ਤੇ ਕੀਰਤਨ ਦੀ ਹਾਜ਼ਰੀ ਵੀ ਭਰਾ ਲਈ। ਕਦੇ ਸੋਚਿਆ ਵੀ ਨਹੀਂ ਸੀ ਵੀ ਉਸ ਸਥਾਨ ਤੇ ਜਾ ਕੇ ਕਦੇ ਹਾਜ਼ਰੀ ਭਰਾਂਗੇ। ਇਹ ਸੰਗਤ ਦਾ ਪਿਆਰ, ਸੰਗਤ ਦੀਆਂ ਅਸੀਸਾਂ ਤੇ ਮਹਾਂਪੁਰਸ਼ਾਂ ਦਾ ਤਰਸ ਹੈ। ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਡੇ ਹਿੱਸੇ ਮਹਾਂਪੁਰਸ਼ਾਂ ਨੇ ਇੰਨਾ ਤਰਸ ਕੀਤਾ। ਸੋ ਸਰਬੱਤ ਦੇ ਭਲੇ ਦੀ ਸਭ ਦੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ, ਜਿਹੜਾ ਤਰਸ ਤੁਸੀਂ ਸਾਡੇ ਤੇ ਕੀਤਾ ਹੈ ਨਾ, ਇਹ ਹੋਰ ਸੰਗਤ ਤੇ ਵੀ ਕਰੋ। ਜਿਹੜੀ ਸੰਗਤ ਸ਼ਰਧਾ ਭਾਵਨਾ ਦੇ ਨਾਲ ਆਪ ਜੀ ਦੇ ਦਰ ਤੇ ਆਉਂਦੀ ਹੈ, ਸਤਿਗੁਰੂ ਉਹਨਾਂ ਦੇ ਝੋਲੀਆਂ ਵੀ ਖੁਸ਼ੀਆਂ ਨਾਲ ਭਰੋ, ਉਹਨਾਂ ਨੂੰ ਵੀ ਆਪਣਾ ਪਿਆਰ ਦਿਓ, ਬੰਦਗੀ ਦੀ ਦਾਤ ਦਿਓ, ਤੰਦਰੁਸਤੀ ਦਿਓ, ਤਾਂ ਜੋ ਸੰਗਤ ਜਿੰਨਾ ਵੀ ਕਿਸੇ ਦਾ ਜੀਵਨ ਹੈ, ਉਹਨੂੰ ਗੁਰਬਾਣੀ ਦੀ ਸਮਝ ਆ ਜਾਵੇ, ਗੁਰਬਾਣੀ ਦੇ ਨਾਲ ਸੰਗਤ ਹੋਰ ਹੋਰ ਜੁੜ ਜਾਵੇ। ਸੋ ਸੰਗਤ ਜੀ, ਅਸੀਸਾਂ ਦੇਣੀਆਂ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇੱਕੋ ਸੀ ਕਿ ਆਪ ਜੀ ਨੂੰ ਵੀ ਉਸ ਸਥਾਨ ਤੇ ਦਰਸ਼ਨ ਕਰਾ ਦਈਏ, ਕਿਉਂਕਿ ਕਈ ਸੰਗਤਾਂ ਮਜਬੂਰੀ ਵਸ ਨੇ ਨਹੀਂ ਆ ਸਕੀਆਂ। ਕੋਈ ਗੱਲ ਨਹੀਂ ਭਾਈ, ਅੱਗੇ ਪਿੱਛੇ ਆ ਕੇ ਹਾਜ਼ਰੀ ਜ਼ਰੂਰ ਭਰਿਓ। ਮਹਾਂਪੁਰਸ਼ ਕਿਹੜਾ ਗੁੱਸਾ ਕਰਦੇ ਨੇ ਭਾਈ, ਪਿਆਰ ਨਾਲ ਆਊਗਾ ਉਹਦਾ ਵੀ ਭਲਾ ਕਰਨਗੇ, ਕੋਈ ਨਹੀਂ ਆਉਂਦਾ ਮਹਾਂਪੁਰਸ਼ਾਂ ਦਾ ਸੁਭਾਅ, ਉਹਦਾ ਹੀ ਭਲਾ ਹੋ ਜਾਣਾ। ਸੋ ਹਾਜ਼ਰੀ ਜ਼ਰੂਰ ਭਰਿਆ ਕਰੋ ਸੰਗਤ ਜੀ। ਜਦੋਂ ਵੀ ਹੰਸਾਲੀ ਸਾਹਿਬ ਆਉਣਾ ਨਾ, ਨਾਲ ਹੀ ਰਮਾਣਾ ਸਾਹਿਬ ਹੈ। ਹੰਸਾਲੀ ਸਾਹਿਬ ਬੈਠ ਕੇ ਵੀ ਪਾਠ ਕਰਿਆ ਕਰੋ, ਅਰਦਾਸ ਕਰਿਆ ਕਰੋ। ਤੇ ਰਮਾਣਾ ਸਾਹਿਬ ਹੈ ਨਾ ਜਿਹੜਾ ਗੁਰੂ ਘਰ, ਉਹ ਵੀ ਬਾਬਾ ਜੀ ਨੇ ਪ੍ਰਗਟ ਕੀਤਾ ਹੋਇਆ ਸਥਾਨ ਹੈ, ਕਿਉਂਕਿ ਬਹੁਤ ਘੱਟ ਸੰਗਤਾਂ ਨੇ ਜਿਨ੍ਹਾਂ ਨੂੰ ਇਸ ਬਾਰੇ ਪਤਾ ਹੈ। ਜਿੱਥੇ ਮਹਾਂਪੁਰਸ਼ਾਂ ਨੇ ਬਚਨ ਕਰੇ ਸੀ, ਭਾਈ ਇੱਕ ਪਾਠ ਜਪਜੀ ਸਾਹਿਬ ਦਾ ਕਰਿਓ, ਤੁਹਾਨੂੰ 51 ਦਾ ਫਲ ਮਿਲੇਗਾ। ਸੋ ਸੰਗਤ ਜੀ, ਉੱਥੇ ਵੀ ਆਪ ਜੀ ਹਾਜ਼ਰੀ ਜ਼ਰੂਰ ਭਰਿਆ ਕਰੋ। ਇਹ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਉਹਨਾਂ ਨੂੰ ਚਾਹੁਣ ਵਾਲੇ, ਭਾਵੇਂ ਮਹਾਂਪੁਰਸ਼ਾਂ ਨੂੰ ਸਰੀਰਕ ਰੂਪ ਤੋਂ 10 ਸਾਲ ਹੋ ਗਏ, ਪਰ ਉਹਨਾਂ ਦੇ ਚਾਹੁਣ ਵਾਲਿਆਂ 'ਚ ਕਮੀ ਨਹੀਂ ਆਈ। ਉਹਨਾਂ ਦੇ ਚਾਹੁਣ ਵਾਲਿਆਂ 'ਚ ਦਿਨੋਂ ਦਿਨ ਸੰਗਤ ਹੋਰ ਪਿਆਰ ਕਰ ਰਹੀ ਹੈ, ਸੰਗਤ ਵੱਧਦੀ ਜਾ ਰਹੀ ਹੈ। ਸੋ ਅਸੀਸਾਂ ਦੇਣੀਆਂ ਜੀ। ਆਪ ਜੀ ਵੀਡੀਓ ਵਧੀਆ ਲੱਗੇ, ਆਪਣੇ ਮਿੱਤਰਾਂ ਨੂੰ, ਦੋਸਤਾਂ ਨੂੰ ਭੇਜ ਦੇਣਾ, ਜਿਨ੍ਹਾਂ ਨੇ ਹੰਸਾਲੀ ਸਾਹਿਬ ਨਹੀਂ ਆਏ, ਉਹ ਦਰਸ਼ਨ ਕਰ ਲੈਣਗੇ, ਦੇਖ ਲੈਣਗੇ। ਕਿਉਂਕਿ ਇਹ ਕਈ ਵਾਰੀ ਬੰਦਾ ਦੇਖ ਕੇ ਹੀ ਜੁੜ ਜਾਂਦਾ। ਘਰੇ ਬੈਠਾ ਕੋਈ ਚੀਜ਼ ਇਹੋ ਜਿਹੀ ਸਾਹਮਣੇ ਆ ਜਾਂਦੀ ਮੋਬਾਈਲ 'ਚ, ਉਹਨੂੰ ਦੇਖ ਕੇ ਹੀ ਬੰਦਾ ਜੁੜ ਜਾਂਦਾ। ਜੋੜਨ ਵਾਲਾ ਤਾਂ ਪਰਮਾਤਮਾ ਗਾ, ਕਿਉਂਕਿ ਗੁਰਬਾਣੀ 'ਚ ਲਿਖਿਆ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੈ, ਜਲ ਥਲ ਮਹੀਅਲ ਸੋਏ। ਸੋ ਸੰਗਤ ਜੀ, ਅਸੀਸਾਂ ਦੇਣੀਆਂ, ਗੁਰਬਾਣੀ ਨਾਲ ਜੁੜੀਏ ਤੇ ਵੱਧ ਤੋਂ ਵੱਧ ਸੰਗਤ ਨੂੰ ਜੋੜੀਏ। ਇਹੋ ਹੀ ਉਦੇਸ਼ ਲੈ ਕੇ ਸੰਸਾਰ ਦੇ ਵਿੱਚ ਆਏ ਹਾਂ ਤੇ ਮਹਾਰਾਜ ਇੰਨੀ ਕੁ ਸੋਝੀ ਬਖਸ਼ ਦੇਣ, ਇਹੋ ਹੀ ਲਾਹਾ ਖੱਟੀਏ, ਗੁਰਬਾਣੀ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।